ਜੇ ਤਾਂ ਕੋਈ ਨਿਹੰਗ ਸਿੰਘ ਕਾਰਨ ਕਰਦੇ ਨੇ, ਫਿਰ ਕਹਿੰਦੇ ਨੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਲਿਆ। ਜੇ ਪੁਲਿਸ ਕਰਦੀ ਆ ਔਰ ਨਵਦੀਪ ਵਰਗਿਆਂ ਨੂੰ ਮਾਰਦੀ ਆ, ਕੁੱਟ ਕੇ ਐਨਕਾਊਂਟਰ ਕਰ ਦਿੰਦੀ ਆ, ਉਦੋਂ ਉਹ ਕਾਨੂੰਨ ਇਹਨਾਂ ਦੇ ਹੱਥ 'ਚ ਨਹੀਂ ਲੈਂਦੇ।
ਪਰ ਸਰਕਾਰ ਇਹ ਵੀ ਕਹਿ ਰਹੀ ਹੈ ਜੀ, ਕਹਿੰਦੇ ਅਜਿਹੇ ਇਕੱਠ ਕਰਕੇ ਤੁਸੀਂ ਪੁਲਿਸ ਦਾ ਮਨੋਬਲ ਤੋੜ ਰਹੇ ਹੋ।
ਜੇ ਕਿਸੇ ਨੇ ਕੋਈ ਦੋਸ਼ ਕਰਿਆ, ਕਿਸੇ ਦੇ ਉੱਤੇ ਕੋਈ ਡਾਊਟ ਆ, ਉਹਨੂੰ ਫੜ ਕੇ ਜੇਲ੍ਹ 'ਚ ਸਿੱਟੋ, ਮੁਕੱਦਮਾ ਚਲਾਓ। ਜੇਲ੍ਹਾਂ ਕਾਹਦੇ ਵਾਸਤੇ ਨੇ? ਉੱਥੇ ਕੋਰਟ ਫੈਸਲਾ ਕਰੂਗਾ ਵੀ ਦੋਸ਼ੀ ਹੈ ਜਾਂ ਨਹੀਂ ਹੈ। ਇਹਨਾਂ ਨੂੰ ਕਿਹਨੇ ਹੱਕ ਦੇਤਾ ਮਾਰਨ ਦਾ? ਇਹਨਾਂ ਦੀਆਂ ਮਨਮਾਨੀਆਂ ਨਹੀਂ ਚੱਲਣਗੀਆਂ, ਕੋਈ ਗੱਲ ਨਹੀਂ। ਪਹਿਲਾਂ ਬਾਦਲ ਕੇ ਵੀ ਇੱਥੋਂ ਗਏ, ਕਾਂਗਰਸ ਵੀ ਗਈ, ਲੋਕ 27 ਦੇ ਵਿੱਚ ਇਹਨਾਂ ਨੂੰ ਵੀ ਤੋਰ ਦੇਣਗੇ, ਹੋਰ ਲਿਆਉਣਗੇ ਬਦਲਾਅ।
ਕਿਹਾ ਜਾ ਰਿਹਾ ਸੀ ਵਿਧਾਨ ਸਭਾ ਦਾ ਸੈਸ਼ਨ ਸੱਦ ਲਿਆ ਗਿਆ, ਇਹਦੇ ਤੇ ਸਖਤ ਕਾਨੂੰਨ ਬਣਾਏ ਜਾਣਗੇ, ਪਰ ਫੇਰ ਉਦਾਂ ਹੀ ਟਾਲ ਦਿੱਤਾ ਗਿਆ ਜੀ ਗੱਲ। ਉਹਨਾਂ ਨੂੰ ਕੋਈ ਵੀ ਇਦਾਂ ਦੀ ਘਟਨਾ ਵਾਪਰ ਸਕਦੀ ਹੈ।
ਪਰ ਸਰਕਾਰਾਂ ਨੇ ਗੋਂਗਲੂਆਂ ਤੇ ਮਿੱਟੀ ਝਾੜ ਦਿੰਦੇ ਨੇ ਹਮਾਇਤ ਲੈਣ ਵਾਸਤੇ, ਕਹਿੰਦੇ ਅਸੀਂ ਕਾਨੂੰਨ ਬਣਾਵਾਂ, ਕਦੋਂ ਬਣਾਉਣਗੇ? ਹੁਣ 10 11 ਜੁਲਾਈ ਦਾ ਕਿਹਾ ਸੀ ਇਹਨਾਂ ਨੇ, ਹੁਣ ਬਣਾਇਆ ਨਹੀਂ, ਕਿਉਂ ਟਪਾਤਾ ਸਮਾਂ?
ਬਾਬਾ ਰਾਜਾ ਰਾਜ ਸਿੰਘ ਜੀ ਵੀ ਪਹੁੰਚੇ ਨੇ, ਲੱਖੇ ਸਿਧਾਣੇ ਵੱਲੋਂ ਇਕੱਠ ਕੀਤਾ ਗਿਆ ਸੀ। ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਦੇ ਹਾਲਾਤਾਂ ਨੂੰ?
ਇਸ ਤਰ੍ਹਾਂ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਦੇਖੋ, ਜਦੋਂ ਜਦੋਂ ਵੀ ਕਿਸੇ ਕਿਸੇ ਦੀ ਸਰਕਾਰ ਬਣੀ, ਚਾਹੇ ਸਰਕਾਰ ਕਾਂਗਰਸ ਦੀ ਰਹੀ ਹੈ, ਚਾਹੇ ਬਾਦਲ ਕਿਆਂ ਦੀ ਰਹੀ ਆ, ਬੀਜੇਪੀ ਦੀ, ਹੁਣ ਇਹਨਾਂ ਦੀ ਆ, ਪੰਜਾਬ ਨੂੰ ਮਾਰਿਆ ਹੀ ਗਿਆ।
ਜੀ। ਜੀ।
ਪਹਿਲਾਂ ਅੱਤਵਾਦੀ ਕਹਿ ਕੇ, ਫਿਰ ਵੱਖਵਾਦੀ ਕਹਿ ਕੇ, ਖਾੜਕੂ ਕਹਿ ਕੇ, ਮਿਲੀਟੈਂਟ ਕਹਿ ਕੇ, ਹੁਣ ਗੈਂਗਸਟਰ ਕਹਿ ਕੇ ਜਿਹੜਾ ਨੌਜਵਾਨਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ। ਇਹ ਨਹੀਂ ਹੋਣਾ ਚਾਹੀਦਾ। ਪੰਜਾਬ ਦੀ ਸਰਕਾਰ ਜਿਹੜੀ ਭਗਵੰਤ ਮਾਨ ਲੋਕਾਂ ਨੇ ਚੁਣ ਕੇ ਭੇਜੀ ਆ, ਉਹਨਾਂ ਨੂੰ ਸੋਚਣਾ ਚਾਹੀਦਾ। ਜਿਹੜਾ ਕਾਤਲ ਬੰਦਾ ਉਹ ਘਰੋਂ ਥੋੜ੍ਹਾ ਘਰੇ ਜਾ ਕੇ ਥੋੜ੍ਹਾ ਸੌਂਦਾ, ਉਹ ਘਰੋਂ ਸੌਂ ਕੇ ਫੜ ਕੇ ਮਾਰਤੇ। ਤਿੰਨ ਚਾਰ ਨੌਜਵਾਨ ਬਾਹਰੇ ਯੂਪੀ 'ਚ ਲਿਜਾ ਕੇ ਐਨਕਾਊਂਟਰ ਕਰਤਾ ਤੇ ਜ਼ੁਲਮ ਕਰਦੇ ਨੇ। ਇਹ ਹੋਣਾ ਨਹੀਂ ਚਾਹੀਦਾ, ਲੋਕਾਂ ਨੂੰ ਸਮਝਣਾ ਚਾਹੀਦਾ, ਆਵਾਜ਼ ਉਠਾਉਣੀ ਚਾਹੀਦੀ ਆ। ਜਿਹੜੀ ਸਰਕਾਰ ਆ, ਜੇ ਤਾਂ ਕੋਈ ਨਿਹੰਗ ਸਿੰਘ ਕਾਰਨ ਕਰਦੇ ਨੇ, ਫਿਰ ਕਹਿੰਦੇ ਨੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਲਿਆ।
ਜੀ।
ਜੇ ਪੁਲਿਸ ਕਰਦੀ ਆ ਔਰ ਨਵਦੀਪ ਵਰਗਿਆਂ ਨੂੰ ਮਾਰਦੀ ਆ, ਕੁੱਟ ਕੇ ਐਨਕਾਊਂਟਰ ਕਰ ਦਿੰਦੀ ਆ, ਉਦੋਂ ਉਹ ਕਾਨੂੰਨ ਇਹਨਾਂ ਦੇ ਹੱਥ 'ਚ ਨਹੀਂ ਲੈਂਦੇ। ਉਦੋਂ ਕਾਨੂੰਨ ਕਿੱਥੇ ਜਾਂਦਾ? ਕਾਨੂੰਨ ਸਾਰਿਆਂ ਵਾਸਤੇ ਇੱਕ ਹੀ ਆ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਆਓ ਆਪਾਂ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ। ਜੋ ਅੱਜ ਇਕੱਠੇ ਹੋਇਆ ਸੀ ਬਾਈ ਦੇ ਆਪਣੇ ਲੱਖਾ ਸਿਧਾਣਾ, ਭਾਨਾ ਸਿੱਧੂ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਜੋ ਵੀ ਅਗਲਾ ਪ੍ਰੋਗਰਾਮ ਦੇਣਗੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਪਹੁੰਚੇ ਹੋਏ ਨੇ। ਜਿੱਥੇ ਜ਼ੁਲਮ ਹੁੰਦਾ ਉੱਥੇ ਅਸੀਂ ਖੜ੍ਹਦੇ ਹਾਂ, ਕੋਈ ਵੀ ਹੋਵੇ, ਕਿਸ ਤਰ੍ਹਾਂ ਦੀ।
ਜੀ।
ਪੰਜਾਬ ਸਾਡਾ ਹੁਣ ਅਣਖ ਦੀ ਤੇ ਹੋਂਦ ਦੀ ਗੱਲ ਹੈ, ਇਸ ਕਰਕੇ ਸਾਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ।
ਜੀ, ਪਰ ਸਰਕਾਰ ਇਹ ਵੀ ਕਹਿ ਰਹੀ ਹੈ ਜੀ, ਕਹਿੰਦੇ ਅਜਿਹੇ ਇਕੱਠ ਕਰਕੇ ਤੁਸੀਂ ਪੁਲਿਸ ਦਾ ਮਨੋਬਲ ਤੋੜ ਰਹੇ ਹੋ।
ਤੇ ਮਨੋਬਲ ਥੋੜ੍ਹਾ ਜਿਹੜਾ ਹੁਣ ਕੋਈ ਐਨਕਾਊਂਟਰ ਕਰੂਗਾ, ਝੂਠੇ ਮੁਕਾਬਲੇ ਬਣਾਊਗਾ, ਉਹ ਜ਼ਬਰ ਹੋ ਗਿਆ ਨਾ, ਜ਼ੁਲਮ ਹੋ ਗਿਆ। ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਨੇ ਜਿਨ੍ਹਾਂ ਦੀ ਅਸੀਂ ਕਦਰ ਕਰਦੇ ਹਾਂ, ਪਰ ਸਾਰੇ ਨਹੀਂ ਨਾ ਹੈ।
ਜੀ। ਜੀ।
ਇਸ ਕਰਕੇ ਜਿਹੜਾ ਕੋਈ ਜ਼ੁਲਮ ਕਰਦਾ, ਪਹਿਲਾਂ ਨਸ਼ਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਜਿਹੜਾ ਹੈਗਾ ਲਾ ਕੇ ਮਾਰਤਾ, ਹੁਣ ਗੈਂਗਸਟਰ ਕਹਿ ਕਹਿ ਕੇ ਮਾਰ ਰਹੇ ਨੇ। ਜੇ ਕਿਸੇ ਨੇ ਕੋਈ ਦੋਸ਼ ਕਰਿਆ, ਕਿਸੇ ਦੇ ਉੱਤੇ ਕੋਈ ਡਾਊਟ ਆ, ਉਹਨੂੰ ਫੜ ਕੇ ਜੇਲ੍ਹ 'ਚ ਸਿੱਟੋ, ਮੁਕੱਦਮਾ ਚਲਾਓ।
ਹੂੰ
ਜੇਲ੍ਹਾਂ ਕਾਹਦੇ ਵਾਸਤੇ ਨੇ?
ਹੂੰ
ਉਥੇ ਕੋਰਟ ਫੈਸਲਾ ਕਰੂਗਾ ਵੀ ਦੋਸ਼ੀ ਹੈ ਜਾਂ ਨਹੀਂ ਹੈ। ਇਹਨਾਂ ਨੂੰ ਕਿਹਨੇ ਹੱਕ ਦੇਤਾ ਮਾਰਨ ਦਾ?
ਜੀ।
ਕਾਨੂੰਨ ਨਹੀਂ ਕਿਸੇ ਨੂੰ ਕਹਿੰਦਾ ਵੀ ਤੁਸੀਂ ਕਿਸੇ ਨੂੰ ਮਾਰੋ। ਜਦੋਂ ਬੰਦਾ ਫੜ ਲਿਆ ਉਹਨੂੰ, ਉਹਤੇ ਮੁਕੱਦਮਾ ਚਲਾਓ, ਉਹਨੂੰ ਜੇਲ੍ਹ ਸਿੱਟੋ, ਬਾਕੀ ਕੋਰਟ ਦੀ ਕਾਰਵਾਈ ਆ।
ਹੂੰ ਜੀ
ਕਾਨੂੰਨ ਇਹ ਆਪਦੇ ਹੱਥ 'ਚ ਲੈਂਦੇ ਨੇ। ਇਸ ਕਰਕੇ ਜਿਹੜੇ ਲੋਕ ਨੇ ਉਹ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਜਾਗਦੇ ਨੇ, ਇਹਨਾਂ ਦੀਆਂ ਮਨਮਾਨੀਆਂ ਨਹੀਂ ਚੱਲਣਗੀਆਂ। ਕੋਈ ਗੱਲ ਨਹੀਂ, ਪਹਿਲਾਂ ਬਾਦਲ ਕੀ ਵੀ ਇੱਥੋਂ ਗਿਆ, ਕਾਂਗਰਸ ਵੀ ਗਈ, ਲੋਕ 27 ਦੇ ਵਿੱਚ ਇਹਨਾਂ ਨੂੰ ਵੀ ਤੋੜ ਦੇਣਗੇ, ਹੋਰ ਲਿਆਉਣਗੇ ਬਦਲਾਅ।
ਜੀ। ਬਾਬਾ ਜੀ, ਭਾਈ ਗੁਰਜੀਤ ਸਿੰਘ ਬੜੇ ਲੰਮੇ ਟਾਈਮ ਤੋਂ ਟਾਵਰ ਤੇ ਬੈਠੇ ਨੇ ਜੀ, ਉਹਨਾਂ ਦੀ ਸਿਹਤ ਵੀ ਬਹੁਤ ਖਰਾਬ ਆ। ਕਿਹਾ ਜਾ ਰਿਹਾ ਸੀ ਵਿਧਾਨ ਸਭਾ ਦਾ ਸੈਸ਼ਨ ਸੱਦ ਲਿਆ ਗਿਆ, ਇਹਦੇ ਤੇ ਸਖਤ ਕਾਨੂੰਨ ਬਣਾਏ ਜਾਣਗੇ, ਪਰ ਫੇਰ ਉਦਾਂ ਹੀ ਟਾਲ ਦਿੱਤਾ ਗਿਆ ਜੀ ਗੱਲ। ਉਹਨਾਂ ਨੂੰ ਕੋਈ ਵੀ ਇਦਾਂ ਦੀ ਘਟਨਾ ਵਾਪਰ ਸਕਦੀ ਹੈ, ਨੁਕਸਾਨ ਹੋ ਸਕਦਾ ਜੀ, ਉੱਤੇ ਬੈਠੇ ਨੇ।
ਦੇਖੋ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਜਿਹੜਾ 2.5 ਸਾਲ ਤੋਂ ਅਸੀਂ ਵੀ ਬੰਦੀ ਸਿੰਘਾਂ ਦੇ ਮੋਰਚੇ ਲੱਗਿਆ ਹੈ, ਉਹਦੇ ਵਿੱਚ ਵੀ ਉਹੀ ਕਾਨੂੰਨ ਅਸੀਂ ਕਹਿੰਦੇ ਮੰਗ ਰਹੇ ਹਾਂ ਵੀ ਸਖਤ ਕਾਨੂੰਨ ਹੋਣਾ ਚਾਹੀਦਾ।
ਜੀ।
ਪਰ ਸਰਕਾਰਾਂ ਨੇ ਗੋਂਗਲੂਆਂ ਦੇ ਮਿੱਟੀ ਝਾੜ ਦਿੰਦੇ ਨੇ ਹਮਾਇਤ ਲੈਣ ਵਾਸਤੇ, ਕਹਿੰਦੇ ਅਸੀਂ ਕਾਨੂੰਨ ਬਣਾਵਾਂ। ਕਦੋਂ ਬਣਾਉਣਗੇ?
ਹੂੰ
ਹੁਣ 10 11 ਜੁਲਾਈ ਦਾ ਕਿਹਾ ਸੀ ਇਹਨਾਂ ਨੇ, ਹੁਣ ਬਣਾਇਆ ਨਹੀਂ, ਕਿਉਂ ਟਪਾਤਾ ਸਮਾਂ? ਇਹ ਸਖਤ ਕਾਨੂੰਨ ਬਣਾਉਣਾ ਪੈਣਾ ਸਰਕਾਰਾਂ ਨੂੰ, ਤੇ ਜੇ ਨਹੀਂ ਬਣਾਉਣਗੇ ਫਿਰ ਲੋਕ ਸੋਸ਼ਲ ਮੀਡੀਆ ਤੇ ਜਾਗਦੇ ਨੇ, ਉਹ ਹਿਸਾਬ ਕਿਤਾਬ ਕਰ ਦੇਣਗੇ ਜੀ।
ਜੀ ਜੀ, ਧੰਨਵਾਦ ਜੀ। ਬਾਬਾ ਕੁਲਵਿੰਦਰ ਸਿੰਘ ਜੀ ਵੀ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਜੋ ਹਾਲਾਤ ਬਣਦੇ ਜਾ ਰਹੇ ਨੇ?
ਦੇਖੋ, ਜਿਹੜਾ ਪੰਜਾਬ ਦਾ ਮਾਹੌਲ ਸਾਰਿਆਂ ਨੂੰ ਪਤਾ ਹੈ।
ਜੀ।
ਦੇਖੋ, ਜਿੱਥੇ ਸਰਕਾਰਾਂ ਧੱਕੇ ਕਰਦੀ ਹੈ, ਉੱਥੇ ਵੀ ਲੋਕਾਂ ਦਾ, ਸੰਗਤ ਦਾ ਹੱਕ ਬਣਦਾ ਹੈ, ਕਿਉਂਕਿ ਲੋਕਤੰਤਰ ਰਾਜ ਹੈ, ਲੋਕਾਂ ਨੇ ਸਰਕਾਰ ਚੁਣੀ ਹੋਈ ਹੈ।
ਜੀ, ਹੂੰ
ਦੇਖੋ, ਕੋਈ ਵੀ ਸਰਕਾਰ ਲੋਕ ਪੈਦਾ ਕਰਦੇ ਆ। ਦੇਖੋ, ਜੇ ਸੀਐਮ ਬਣਾਇਆ, 92% ਵੋਟਾਂ ਪਾ ਕੇ ਲੋਕਾਂ ਨੇ ਬਣਾਇਆ।
ਹੂੰ
ਇਸ ਕਰਕੇ ਸੀਐਮ ਨੂੰ ਸੋਚਣ ਦੀ ਲੋੜ ਹੈ। ਜਿੰਨੇ ਇੱਥੋਂ ਦੇ ਮੰਤਰੀ ਮੰਡਲ ਆ ਜਾਂ ਐਮਪੀ ਆ ਜਾਂ ਐਮਐਲਏ ਆ, ਉਹ ਅੱਜ ਸੋਚ ਕੇ ਪਬਲਿਕ ਦੇ ਨਾਲ ਖੜਨ।
ਹੂੰ
ਜਿੱਥੇ ਕੋਈ ਜੇ ਪ੍ਰਸ਼ਾਸਨ ਧੱਕਾ ਕਰਦਾ ਹੈ, ਉੱਥੇ ਵੀ ਸਰਕਾਰਾਂ ਨੂੰ ਪੁੱਛਣ ਦੀ ਲੋੜ ਹੈ, ਕਿਉਂਕਿ ਜੇ ਗੈਂਗਵਾਰ ਆ ਤੇ ਉਹਨਾਂ ਦਾ ਪਰਚਾ ਦਰਜ ਕਰੋ, ਉਹਨਾਂ ਨੂੰ ਜੇਲ੍ਹ ਭੇਜੋ, ਨਾ ਕਿ ਆਪਾਂ ਐਵੇਂ ਲੱਤਾਂ 'ਤੇ ਗੋਲੀਆਂ ਮਾਰਦੇ ਫਿਰੀਏ, ਧੱਕਾ ਹੈ।
ਹੂੰ ਉਹ ਕਹਿੰਦੇ ਜੀ ਜੇ ਕਿਸੇ ਦਾ ਕੋਈ ਬੱਚਾ ਚੱਕਦਾ ਏ, ਕੋਈ ਕਿਡਨੈਪ ਕਰਦਾ ਏ, ਉਹਦੇ ਤੇ ਜੇ ਕੋਈ ਇਦਾਂ ਦੀ ਕਾਰਵਾਈ ਹੋਈ ਆ, ਪਰਿਵਾਰ ਤਾਂ ਵਾਹ ਵਾਹ ਕਰ ਰਿਹਾ ਏ, ਫੇਰ ਲੋਕ ਵਿਰੋਧ ਕਿਉਂ ਕਰ ਰਹੇ ਨੇ? ਉਹ ਇਹ ਵੀ ਸਵਾਲ ਪੈਂਦਾ।
ਦੇਖੋ, ਕਈਆਂ ਨਾਲ ਨਜਾਇਜ਼ ਵੀ ਹੁੰਦੀ ਨਾ। ਹੁਣ ਗੋਨਿਆਣੇ ਜਿਹੜਾ ਬੰਦਾ ਮਾਰਿਆ ਸੀਗਾ, ਇੱਕ ਟੀਚਰ ਸੀਗਾ, ਕੋਈ ਗੈਂਗਸਟਰ ਸੀਗਾ।
ਹੂੰ ਹੂੰ
ਇੱਕ ਟੀਚਰ ਚੱਕ ਕੇ ਪ੍ਰਸ਼ਾਸਨ ਵੱਲੋਂ ਕੋਹ ਕੋਹ ਕੇ ਕੁੱਟ-ਕੁੱਟ ਕੇ ਮਾਰ ਦਿੱਤਾ ਸੀਗਾ। ਦੱਸੋ ਕਿੱਡਾ ਵੱਡਾ ਜ਼ੁਲਮ ਹੈ।
ਹੂੰ ਜੀ।
ਆ ਥੋੜੇ ਦਿਨ ਪਹਿਲਾਂ ਖਰੜ ਸ਼ਹਿਰ ਦੇ ਵਿੱਚ ਇੱਕ ਭੈਣ ਦੇ ਥੱਪੜ ਮਾਰੇ ਗਏ, ਦੇਖੇ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ।
ਹੂੰ ਹੂੰ
ਉਹ ਕੀ ਸੀ? ਉਹ ਗੈਂਗਵਾਰ ਖਤਮ ਹੋ ਰਿਹਾ ਸੀ, ਧੱਕਾ ਸੀ ਨਾ ਭੈਣ ਦੇ ਨਾਲ।
ਹੂੰ ਜੀ।
ਜੇ ਉਹਦੇ ਘਰ ਵਾਲੇ ਨੇ ਜਾਂ ਕੁਝ ਕੀਤਾ ਹੈ, ਉਹ ਪ੍ਰਸ਼ਾਸਨ ਲੈ ਗਿਆ, ਉੱਤੇ ਪਰਚਾ ਦਰਜ ਕਰੋ, ਪਰ ਜਨਾਨੀ ਦਾ ਕੀ ਕਸੂਰ ਸੀ ਉੱਥੇ?
ਹੂੰ
ਇਸ ਕਰਕੇ ਧੱਕੇ ਦੇ ਖਿਲਾਫ ਪੰਜਾਬ ਸਦਾ ਖੜਦਾ ਹੈ, ਅਸੀਂ ਖੜਦੇ ਹਾਂ। ਦੇਖੋ, ਸੱਚਾਈ ਤੇ ਖੜਨਾ ਚਾਹੀਦਾ। ਪੰਜਾਬ ਵਾਲਿਆਂ ਨੂੰ ਵੀ ਬੇਨਤੀ ਵੀ ਆਪਾਂ ਇਕੱਠੇ ਹੋ, ਹੱਕ ਸੱਚ ਦੀ ਗੱਲ ਕਰੋ, ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ।
ਜੀ
ਜੇ ਕੋਈ ਪੰਜਾਬ ਦੇ ਨਾਲ ਧੱਕਾ ਹੁੰਦਾ, ਪੰਜਾਬ ਦੀਆਂ ਜ਼ਮੀਨਾਂ ਦੇ ਨਾਲ ਧੱਕਾ ਹੁੰਦਾ ਹੈ, ਪਾਣੀਆਂ ਦੇ ਨਾਲ ਧੱਕਾ ਹੁੰਦਾ, ਅੱਜ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ।
ਜੀ।
ਸਰਕਾਰਾਂ ਅਸੀਂ ਚੁਣੀਏ, ਤੇ ਸਾਰੇ ਇਕੱਠੇ ਹੋ ਕੇ ਆਉਣ ਵਾਲੇ ਟਾਈਮ ਦੇ ਸਰਕਾਰਾਂ ਆਪਾਂ ਹੀ ਖਤਮ ਕਰਾਂਗੇ, ਜੇ ਸਰਕਾਰਾਂ ਸਹੀ ਨਾ ਚੱਲੀਆਂ ਤੇ।
ਜੀ ਜੀ ਜੀ, ਧੰਨਵਾਦ ਜੀ। ਇਹ ਸਨ ਬਾਬਾ ਕੁਲਵਿੰਦਰ ਸਿੰਘ ਅਤੇ ਬਾਬਾ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਜੇ ਧੱਕਾ ਹੁੰਦਾ ਏ, ਜ਼ਬਰ ਹੁੰਦਾ ਏ, ਤਾਂ ਹੀ ਲੋਕ ਇਕੱਠੇ ਹੁੰਦੇ ਨੇ। ਸੋ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।